ਉਹ ਤੇ ਜੋ ਮਰਜ਼ੀ ਕਹੀ ਜਾਏ ਗੈਂਗਸਟਰ, ਉਹ ਤਾਂ ਵੇਖ ਲਓ ਗੈਂਗਸਟਰ ਹੈਗਾ, ਉਹ ਤੇ ਕੰਮ ਤੇ ਜਾਂਦਾ ਜੋ ਮਜੀਠਾ ਰੋਡ।
ਠੀਕ ਹੈ। ਕਿੱਥੇ ਕੰਮ ਕੀ ਕਰਦਾ ਸੀ?
ਕੰਮ ਤੇ ਕੰਮ ਕਾਰਖਾਨੇ ਦਵਾਈਆਂ ਵਾਲੀ ਫੈਕਟਰੀ ਲੱਗਾ ਜੀ।
ਇੱਕ ਉਹ ਫੰਕਸ਼ਨ ਤੇ ਗਿਆ ਹੈ 2:30 ਵਜੇ, ਜਸਟ ਉਹਨੂੰ ਫੰਕਸ਼ਨ ਤੋਂ ਹੀ ਚੁੱਕਿਆ ਗਿਆ ਹੈ। ਹੁਣ ਪੁਲਿਸ ਕਹਿ ਰਹੀ ਹੈ ਕਿ ਰਾਤ ਚੁੱਕ ਕੇ ਲਿਆਂਦਾ ਆ, ਆਪਾਂ ਉਹਦੇ ਕੋਈ ਹਥਿਆਰ ਲਏ, ਕਈ ਕੁਛ ਬੋਲਦੀ ਪਈ। ਸਾਡੇ ਘਰ ਦੇ ਹਾਲਾਤਾਂ ਤੋਂ ਪੁਲਿਸ ਜੱਜ ਕਰ ਸਕਦੀ ਕਿ ਅਸੀਂ ਇਹੋ ਜਿਹੇ ਬੰਦੇ ਹਾਂ, ਸਾਡੇ ਕੋਲ ਹਥਿਆਰ ਹੋਣਗੇ, ਉਹ ਹੋਣਗੇ। ਉਹ ਨਜਾਇਜ਼ ਫਸਿਆ ਹੈ। ਲਵਪ੍ਰੀਤ ਹਾਂ ਸਾਡੇ ਵਿਲੇਜ ਤੋਂ ਬਿਲੋਂਗ ਕਰਦਾ, ਉਹ ਸਾਡੇ ਪਿੰਡ ਦਾ ਹੈ, ਪਰ ਸਾਨੂੰ ਕੋਈ ਪਤਾ ਨਹੀਂ ਸਾਡੇ ਮੁੰਡੇ ਦਾ ਉਹਦਾ ਬਹਿਣ ਖਲੋਣ ਨਹੀਂ ਹੈਗਾ ਸੀ। ਪਰ ਚੰਗੀ ਤਰ੍ਹਾਂ ਇਨਕੁਆਇਰੀ ਤੇ ਕਰਨ, ਸਾਡੀ ਇਹੀ ਮੰਗ ਆ ਕਿ ਚੰਗੀ ਤਰ੍ਹਾਂ ਇਨਕੁਆਇਰੀ ਕਰਨ। ਸਾਡਾ ਬੱਚਾ 22 ਸਾਲ ਹਲੇ ਉਹਦੀ ਏਜ ਆ, ਉਹ ਇੰਨੇ ਜੋਗਾ ਹੈ ਹੀ ਨਹੀਂ, ਸਭ ਤੋਂ ਛੋਟਾ ਹੈ ਉਹ ਘਰ ਚੋਂ। ਬਸ ਅਸੀਂ ਇਹੋ ਮੰਗ ਕਰਦੇ ਉਹਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਂ ਆਪਣਾ ਤੇ ਕੀ ਨਾਂ ਆਪਣਾ ਤੇ ਕੀ ਮੈਟਰ ਹੈਗਾ ਜੀ ਸਰ?
ਵਿਆਹ ਤੋਂ ਲੈ ਗਏ।
ਮਨਜੀਤ ਕੌਰ ਮੇਰਾ।
ਹਾਂਜੀ।
ਹਾਂਜੀ, ਮੁੰਡੇ ਦਾ ਕੀ ਨਾਂ ਜੀ?
ਕਰਨਦੀਪ ਸਿੰਘ।
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜਗਦੇਵ ਕਲਾਂ ਦੇ।
ਹਾਂਜੀ।
ਤੇ ਮੁੰਡਾ ਕੀ ਕਰਦਾ ਸੀ?
ਮੁੰਡਾ ਭਾਜੀ ਕਾਰਖਾਨੇ ਲੱਗਾ ਸੀ, ਉੱਥੇ ਜਾਂਦਾ ਸੀ, 9000 ਰੁਪਈਆ ਲੈਂਦਾ ਸੀ।
ਹੂੰ। ਹੂੰ।
ਪਰ ਹੁਣ ਪੁਲਿਸ ਲੈ ਕੇ ਗਈ ਹੈ, ਕਹਿੰਦੇ ਗੈਂਗਸਟਰਾਂ ਦੇ ਨਾਲ ਲਿੰਕ ਹੈਗੇ ਸੀ ਪਿੱਛੇ।
ਕੋਈ ਲਿੰਕ ਨਹੀਂ ਹੈਗਾ ਉਹਨਾਂ ਦੇ ਨਾਲ, ਨਾ ਸਾਨੂੰ ਪਤਾ ਕੀ ਗੱਲ।
ਇੱਕ ਤੁਹਾਡੇ ਪਿੰਡ ਦਾ ਲਵਪ੍ਰੀਤ ਹੈਗਾ ਸੀ, ਉਹਦੇ ਨਾਲ ਕਹਿੰਦੇ ਉਹਦੀ ਯਾਰੀ ਹੈਗੀ ਸੀ।
ਨਹੀਂ ਯਾਰ, ਅਸੀਂ ਨਹੀਂ ਸਾਥ ਨਹੀਂ ਜਾਣਦੇ।
ਹਾਂਜੀ, ਪਿੱਛੇ ਚੌਂਕੀ ਦੇ ਉੱਤੇ ਬਲਾਸਟ ਹੋਇਆ ਸੀ, ਉਹ ਕਹਿੰਦੇ ਵੀ ਇਹਦੇ ਵਿੱਚ
ਪ੍ਰਸ਼ਾਸਨ ਕਹਿੰਦਾ ਇਹਨਾਂ ਨਾਲ
ਕੋਈ ਪਤਾ ਨਹੀਂ ਸਾਨੂੰ।
ਇਨਵੋਲਵ ਹੈਗਾ ਸੀ। ਤੁਹਾਨੂੰ ਨਾ ਕਦੇ ਮੁੰਡੇ ਨੇ ਕੁਝ ਦੱਸਿਆ ਹੋਵੇ?
ਨਹੀਂ, ਕੁਛ ਨਹੀਂ ਦੱਸਿਆ ਉਹਨਾਂ ਸਾਨੂੰ।
ਠੀਕ।
ਕੀ ਮੈਟਰ ਹੈਗਾ ਜਿਹੜਾ?
ਹਰਜਿੰਦਰ ਸਿੰਘ ਜੀ।
ਹਾਂਜੀ, ਕੀ ਹੋਇਆ ਕੀ?
ਇਹ ਬੇਟੇ ਸਾਡੇ ਨੂੰ ਚੁੱਕ ਕੇ ਲੈ ਗਏ ਜੀ ਵਿਆਹ ਤੋਂ।
ਹਾਂਜੀ।
ਕੀ ਨਾਮ ਤੁਹਾਡੇ ਬੇਟੇ ਦਾ?
ਕਰਨਦੀਪ ਸਿੰਘ।
ਹੂੰ।
ਠੀਕ ਹੈ, ਕੌਣ ਲੈ ਕੇ ਚੁੱਕੇ?
ਪੁਲਿਸ ਵਾਲੇ ਚੁੱਕ ਕੇ ਲੈ ਗਏ ਜੀ 2:30 ਵਜੇ। ਪੁਲਿਸ ਵਾਲੇ ਹੁਣ ਆਖੀ ਜਾਂਦੇ ਹਥਿਆਰ ਹਥਿਆਰ ਕੁਝ ਨਹੀਂ, ਵਿਆਹ ਤੋਂ ਖੜਿਆ। ਉਹ ਤੋਂ ਵੇਖੋ ਤੁਸੀਂ ਵੀਡੀਓ ਕਢਾ ਕੇ ਵੀ ਉੱਥੇ ਹੈਗਾ ਕੋਈ ਹਥਿਆਰ ਉਹਨਾਂ ਕੋਲ ਫੜਿਆ ਗਿਆ।
ਕੀ ਨਾਮ ਤੁਹਾਡੇ ਬੇਟੇ ਦਾ?
ਕਰਨਦੀਪ ਸਿੰਘ।
ਹੂੰ।
ਤੇ ਪਰ ਉਹ ਕਹਿੰਦੇ ਵੀ ਗੈਂਗਸਟਰਾਂ ਦੇ ਨਾਲ ਲਿੰਕ ਹੈਗੇ ਸੀ ਉਹਨਾਂ ਦੇ।
ਉਹ ਤੇ ਜੋ ਮਰਜ਼ੀ ਕਹੀ ਜਾਏ ਗੈਂਗਸਟਰ, ਉਹ ਤਾਂ ਵੇਖ ਲਓ ਗੈਂਗਸਟਰ ਹੈਗਾ, ਉਹ ਤੇ ਕੰਮ ਤੇ ਜਾਂਦਾ ਜੋ ਮਜੀਠਾ ਰੋਡ।
ਠੀਕ ਹੈ। ਕਿੱਥੇ ਕੰਮ ਕੀ ਕਰਦਾ ਸੀ?
ਕੰਮ ਤੇ ਕੰਮ ਕਾਰਖਾਨੇ ਦਵਾਈਆਂ ਵਾਲੀ ਫੈਕਟਰੀ ਲੱਗਾ ਜੀ।
ਪਰ ਤੁਹਾਨੂੰ ਲੱਗਾ ਕਦੇ ਕਿ ਗੈਂਗਸਟਰ ਦੇ ਨਾਲ ਗੱਲਬਾਤ ਕਰਦਾ ਹੋਵੇ, ਬਾਹਰ ਕਿਤੇ ਮਿਲਦਾ ਗਿਲਦਾ ਹੋਵੇ?
ਨਹੀਂ ਨਹੀਂ, ਸਾਡੇ ਕੋਲ ਨਾ ਆਇਆ, ਸਾਨੂੰ ਤਾਂ ਮਹੀਨਾ ਡੇਢ ਮਹੀਨਾ ਹੋ ਗਿਆ ਖੰਡ ਘਰ ਖੰਡ ਪੜਤਰਾ, ਨਾ ਕੋਈ ਸਾਡੇ ਘਰ ਆਇਆ ਨਾ ਕੋਈ ਗਿਆ। ਹਾਂ ਕੋਈ
ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਜਿਹੜੇ ਉੱਥੇ ਪਿੱਛੇ ਜੇ ਥਾਣ ਚੌਂਕੀ ਦੇ ਵਿੱਚ ਧਮਾਕਾ ਹੋਇਆ।
ਚੌਂਕੀ ਦੇ ਵਿੱਚ ਧਮਾਕਾ ਹੋਇਆ, ਇਹਦੇ ਵਿੱਚ ਇਨਵੋਲਵ ਹੈਗਾ ਸੀ ਉਹ।
ਸਾਨੂੰ ਇਹ ਗੱਲ ਦਾ ਤਾਂ ਕੋਈ ਪਤਾ ਨਹੀਂ ਕੋਈ ਹੋਇਆ, ਕਿਹਨੇ ਕੀਤਾ ਨਹੀਂ ਕੀਤਾ।
ਹੂੰ।
ਇਸ ਤਰ੍ਹਾਂ ਤਾਂ ਸੜਕ 'ਤੇ ਜਿਹੜਾ ਮਰਜ਼ੀ ਖਲੋ ਸਕਦਾ ਜੀ।
ਸੜਕ ਤੇ ਵੇਖੋ ਲੰਘ ਹਰ ਕੋਈ ਸਕਦਾ
ਹੂੰ। ਤੁਸੀਂ ਕੀ ਸਮਝਦੇ ਕਿ ਨਜਾਇਜ਼ ਚੁੱਕਿਆ ਗਿਆ ਤੁਹਾਡਾ ਬੇਟਾ?
ਰੋਡ ਤੇ ਹਰ ਕੋਈ। ਹਾਂਜੀ, ਨਜਾਇਜ਼ ਚੁੱਕਿਆ ਵਿਆਹ ਤੋਂ।
ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੁੰਡੇ ਦੀ ਹੋ ਗਈ 18 19 ਸਾਲ।
18 19 ਸਾਲ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੁੰਡਾ ਜਿਸੇ ਜਾਇਜ਼ ਹੋਣਾ ਚਾਹੀਦਾ ਉਹ ਵੀ ਹਿਸਾਬ।
ਨਜਾਇਜ਼ ਹੀ ਜੇ ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਕੀ ਨਾਮ ਆਪਣਾ ਤੇ ਕੀ ਮੈਟਰ?
ਹਾਂਜੀ ਮੈਡਮ, ਆਪਣਾ ਨਾਮ ਦੱਸ ਕੇ ਦੱਸੋ।
ਮੇਰਾ ਨਾਮ ਪਰਮਜੋਤ ਹੈ।
ਹਾਂਜੀ।
ਕਰਨਦੀਪ ਦੀ ਮੈਂ ਕਜ਼ਨ ਸਿਸਟਰ ਹੈ।
ਹਾਂਜੀ ਹਾਂਜੀ।
ਹਾਂ, ਉਹ ਮੇਰੇ ਚਾਚਾ ਜੀ ਦਾ ਬੇਟਾ ਹੈ।
ਹਾਂਜੀ, ਤੇ ਕੀ ਹੋਇਆ ਕੀ ਕਰਨ ਦੇ ਨਾਲ?
ਕਰਨ ਦੇ ਨਾਲ ਇਸ ਤਰ੍ਹਾਂ ਹੋਇਆ ਹੈ ਕਿ ਉਹਨੂੰ ਪਰਸੋਂ 2:30 ਵਜੇ ਦੁਪਹਿਰ ਦੇ ਟਾਈਮ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ। ਸਾਨੂੰ ਨਹੀਂ ਪਤਾ, ਕੋਈ ਕਹਿੰਦਾ ਉਹ CID ਹੈ, ਕੋਈ ਕਹਿੰਦਾ ਉਹ CA staff ਹੈ। ਸਾਨੂੰ ਨਹੀਂ ਪਤਾ ਉਹ ਕੌਣ ਹੈ ਕੌਣ ਨਹੀਂ ਹੈ। ਉਹ ਪੁਲਿਸ ਹੀ ਠੀਕ ਹੈ, ਪਤਾ ਨਹੀਂ। ਉਹ ਸਾਡੇ ਕਿਸੇ ਵੀ ਫੈਮਿਲੀ ਮੈਂਬਰ ਨਾਲ ਨਹੀਂ ਮਿਲਾਇਆ। ਇੱਕ ਉਹ ਫੰਕਸ਼ਨ 'ਤੇ ਗਿਆ ਹੈ 2:30 ਵਜੇ, ਜਸਟ ਉਹਨੂੰ ਫੰਕਸ਼ਨ ਤੋਂ ਹੀ ਚੁੱਕਿਆ ਗਿਆ। ਹੁਣ ਪੁਲਿਸ ਕਹਿ ਰਹੀ ਹੈ ਕਿ ਰਾਤ ਚੁੱਕ ਕੇ ਲਿਆਂਦਾ ਆ, ਆਪਾਂ ਉਹਦੇ ਕੋਈ ਹਥਿਆਰ ਲਏ, ਕਈ ਕੁਛ ਬੋਲਦੀ ਪਈ। ਸਾਡੇ ਘਰ ਦੇ ਹਾਲਾਤਾਂ ਤੋਂ ਪੁਲਿਸ ਜੱਜ ਕਰ ਸਕਦੀ ਕਿ ਅਸੀਂ ਇਹੋ ਜਿਹੇ ਬੰਦੇ ਹਾਂ, ਸਾਡੇ ਕੋਲ ਹਥਿਆਰ ਹੋਣਗੇ, ਉਹ ਹੋਣਗੇ। ਉਹ ਨਜਾਇਜ਼ ਫਸਿਆ ਵੈਸੇ ਹੀ ਮੁੰਡਿਆਂ ਨਾਲ ਇੱਧਰ ਉੱਧਰ। ਉਹਦਾ ਕੋਈ ਮਾੜਾ ਬਹਿਣ ਖਲੋਣ ਨਹੀਂ ਸੀ, ਕੋਈ ਕੁਛ ਨਹੀਂ। ਉਹ ਇੱਕ ਕਾਰਖਾਨੇ 'ਚ ਸਿਰਫ ਜਾਂਦਾ ਸੀ, ਕੰਮ 'ਤੇ ਲੱਗਾ ਸੀ।
ਲਵਪ੍ਰੀਤ ਵੀ ਵਿੱਚ ਇਨਵੋਲਵ ਹੈਗਾ, ਲਵਪ੍ਰੀਤ ਦੇ ਨਾਲ ਉਹਦਾ ਕਿਸ ਤਰ੍ਹਾਂ ਦਾ ਰਿਲੇਸ਼ਨ ਹੈਗਾ?
ਲਵਪ੍ਰੀਤ ਹਾਂ ਸਾਡੇ ਵਿਲੇਜ ਤੋਂ ਬਿਲੋਂਗ ਕਰਦਾ, ਉਹ ਸਾਡੇ ਪਿੰਡ ਦਾ, ਪਰ ਸਾਨੂੰ ਕੋਈ ਪਤਾ ਨਹੀਂ, ਸਾਡੇ ਮੁੰਡੇ ਦਾ ਉਹਦਾ ਬਹਿਣ ਖਲੋਣ ਨਹੀਂ ਹੈਗਾ ਸੀ, ਕਿਉਂਕਿ ਸਾਡੇ ਪੇਰੈਂਟਸ ਨੇ ਸਾਡੇ ਮੁੰਡਿਆਂ ਨੂੰ ਇੰਨਾ ਕੁ ਡਾਂਟ ਕੇ ਰੱਖਿਆ ਹੋਇਆ ਕਿ ਉਹ ਗਲਤ ਬੰਦਿਆਂ ਨਾਲ ਨਾ ਹੀ ਬੈਠਣ। ਪਰ ਫਿਰ ਵੀ ਪਤਾ ਨਹੀਂ, ਜੱਦੋ ਪੁੱਤੀ ਜਿੱਦਾਂ ਇੱਕ ਕਹਿ ਦਿੰਦੇ ਕਿ ਮੁੰਡੇ ਇੱਦਾਂ ਉੱਦਾਂ ਇੱਕ ਦੂਜੇ ਨੂੰ ਬੁਲਾ ਲੈਂਦੇ, ਉਹ ਗੱਲ ਵੱਖਰੀ ਆ। ਪਰ ਇਹ ਪੁਲਿਸ ਕਹਿ ਰਹੀ ਅਸੀਂ ਰਾਤ ਚੁੱਕ ਕੇ ਲਿਆਂਦਾ, ਇੱਦਾਂ ਕੀਤਾ, ਉੱਦਾਂ ਕੀਤਾ, ਇਹ ਸਭ ਝੂਠ ਆ। ਚਲੋ ਉਹਨਾਂ ਦੀ ਡਿਊਟੀ ਆ, ਆਪਾਂ ਇਹ ਮੰਨਦੇ ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਆਪਣਾ ਕੰਮ ਕਰਨਾ, ਪਰ ਚੰਗੀ ਤਰ੍ਹਾਂ ਇਨਕੁਆਇਰੀ ਤੇ ਕਰਨ। ਸਾਡੀ ਇਹੀ ਮੰਗ ਆ ਕਿ ਚੰਗੀ ਤਰ੍ਹਾਂ ਇਨਕੁਆਇਰੀ ਕਰਨ। ਸਾਡਾ ਬੱਚਾ 22 ਸਾਲ ਹਾਲੇ ਉਹਦੀ ਏਜ ਆ, ਉਹ ਇੰਨੇ ਜੋਗਾ ਹੈ ਹੀ ਨਹੀਂ, ਸਭ ਤੋਂ ਛੋਟਾ ਹੈ ਉਹ ਘਰ 'ਚੋਂ। ਬਸ ਅਸੀਂ ਇਹੋ ਮੰਗ ਕਰਦੇ ਉਹਨੂੰ ਇਨਸਾਫ ਦਿੱਤਾ ਜਾਵੇ। ਸਾਨੂੰ ਨਹੀਂ ਪਤਾ ਲਵਪ੍ਰੀਤ ਦਾ ਕੀ ਰੋਲ ਹੈ, ਸਾਨੂੰ ਨਹੀਂ ਪਤਾ ਬੂਟੇ ਦਾ ਕੀ ਰੋਲ ਆ, ਪਰ ਸਾਡੇ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ।
ਕੋਈ ਕਲੰਕ ਹੀ ਨਹੀਂ ਸਾਡੇ ਨਾਲ ਉਹਨਾਂ ਦਾ ਹੈਗਾ।
ਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਉਹਨਾਂ ਨਾਲ ਕੋਈ ਗੈਂਗਸਟਰ ਨਾਲ ਵੀ ਲਿੰਕ ਵਗੈਰਾ ਹੈਗਾ।
ਨਹੀਂ ਜੀ, ਕੋਈ ਲਿੰਕ ਨਹੀਂ ਹੈਗਾ। ਸਾਡੇ ਘਰਾਂ ਤੋਂ ਜੱਜ ਹੀ ਨਹੀਂ ਹੁੰਦਾ ਵੀ ਕੋਈ ਤੁਸੀਂ ਇਨਕੁਆਇਰੀ ਕਰ ਸਕਦੇ ਹੋ।
ਇਨਕੁਆਰੀ ਕਰ ਸਕਦੇ ਜਾ ਕੇ ਪਿੰਡ ਚੋਂ।
ਬਾਕੀ ਆਪਾਂ ਇਹ ਬਾਰ-ਬਾਰ ਕਹਿੰਦੇ ਵੀ ਪੁਲਿਸ ਦੀ ਡਿਊਟੀ ਆ ਵੀ, ਪਰ ਇਹੋ ਰਿਕਵੈਸਟ ਸਾਨੂੰ ਦੱਸਣ ਤੇ ਸਹੀ, ਸਾਨੂੰ ਮਿਲਾਉਣ ਤੇ ਸਹੀ।
ਸਾਡਾ ਬੇਟਾ ਇੰਨੇ ਜੋਗਾ ਹੈ ਹੀ ਨਹੀਂ ਤੇ
3 ਦਿਨਾਂ ਤੋਂ ਅਸੀਂ ਆਪਣੇ ਬੱਚੇ ਦਾ ਮੂੰਹ ਨਹੀਂ ਵੇਖਿਆ, ਸਾਨੂੰ ਪਤਾ ਨਹੀਂ ਉਹ ਕਿੱਥੇ ਹੈ ਕਿੱਥੇ ਨਹੀਂ। ਸਭ ਤੋਂ ਛੋਟਾ ਉਹ, ਘਰ ਫੈਮਿਲੀ ਦਾ ਰੋ ਰੋ ਕੇ ਬੁਰਾ ਹਾਲ, ਕਿਸੇ ਨੂੰ ਕੋਈ ਪਤਾ ਨਹੀਂ। ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹਾਂ, ਸਾਡੇ ਕੋਲ ਐਡੇ ਵੱਡੇ ਕੰਮ ਹੈ ਨਹੀਂ, ਨਾ ਆਪਾਂ ਕਰ ਹੀ ਸਕਦੇ। ਸਾਡੀ ਉਹਨਾਂ ਅੱਗੇ ਬਸ ਰਿਕੁਐਸਟ ਹੀ ਆ ਕਿ ਸਾਡੇ ਮੁੰਡੇ ਨੂੰ ਇਨਸਾਫ ਦੇਣ ਔਰ ਸਾਡੇ ਨਾਲ ਇੱਕ ਵਾਰੀ ਮਿਲਾਉਣ ਤੇ ਸਹੀ, ਉਹਨੂੰ ਜਾਣ ਪਛਾਣ ਤੇ ਸਾਡੀ ਉਹਦੇ ਨਾਲ ਕਰਾਉਣ। ਬਾਕੀ ਉਹ ਇੱਦਾਂ ਦਾ ਨਹੀਂ ਸੀ। ਉਹਨੂੰ ਇੱਕ ਫੰਕਸ਼ਨ 'ਚੋਂ ਦੁਪਹਿਰ ਟਾਈਮ ਦੇ 2:30 ਵਜੇ ਲੈ ਕੇ ਗਏ ਆ, ਉਹ ਵੀ ਉਹ ਸਿਵਲ ਕੱਪੜਿਆਂ 'ਚ ਆਏ ਹੋਏ ਸੀ, ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਪਾਈ ਹੋਈ ਸੀ।
ਸਿਵਲ ਕੱਪੜਿਆਂ 'ਚ ਆਏ ਆ।
ਬਾਕੀ ਉਹ ਉਹਨਾਂ ਦੀ ਡਿਊਟੀ ਸੀ, ਚਲੋ ਉਹ ਲੈ ਗਏ ਸਾਰਾ, ਇੱਕ ਵਾਰੀ ਫੈਮਿਲੀ ਨਾਲ ਮਿਲਾਉਂਦੇ ਤੇ ਸਹੀ, ਉਹਨੂੰ ਨਜਾਇਜ਼ ਹੀ ਲੈ ਗਏ ਆ। ਪਤਾ ਨਹੀਂ ਹੁਣ ਕਿਸ ਚੀਜ਼ 'ਚ ਲੈ ਗਏ ਆ, ਕੋਈ ਕਹਿੰਦਾ ਕੁਛ। ਆਪਾਂ ਵੀ YouTube 'ਤੇ ਵੀਡੀਓ ਵੇਖੀ ਆ, ਸਾਰਾ ਕੁਝ ਸਾਨੂੰ ਵੀ ਪਤਾ ਲੱਗਣ ਡਿਆ। ਸਾਡੀ ਬਸ ਉਹਨਾਂ ਨੂੰ ਰਿਕੁਐਸਟ ਹੀ ਆ, ਇੱਕ ਵਾਰੀ ਮੁੰਡੇ ਨਾਲ ਮਿਲਾਉਣ, ਉਹਨਾਂ ਨੂੰ ਇਨਸਾਫ ਦੇਣ। ਉਹ ਇੰਨੇ ਜੋਗਾ ਹੈ ਹੀ ਨਹੀਂ, ਉਹ ਇੱਕ ਕਾਰਖਾਨੇ 'ਚ ਕੰਮ ਕਰਨ ਵਾਲਾ ਮੁੰਡਾ ਹੈ।
ਠੀਕ।
ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ।
ਉਹਨਾਂ ਦੇ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ, ਵਿਆਹ ਦੇ ਵਿੱਚੋਂ ਪੁਲਿਸ ਨੇ ਨਜਾਇਜ਼ ਚੁੱਕ ਕੇ ਲੈ ਗਈ।
ਚਲੋ ਯਾਰ, ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨਣੀ ਆ, ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ। ਐਡੇ ਮਾਰੂ ਹਥਿਆਰ ਕਿੱਥੋਂ ਆ ਗਏ?
ਇਹ ਸਰ ਇਹਨਾਂ ਤਿੰਨਾਂ ਨੇ, ਤਿੰਨੇ ਆਏ ਸੀਗੇ ਜਿਸ ਦਿਨ ਇਹਨਾਂ ਨੇ ਉਹ ਸੁੱਟਿਆ ਜਿਹੜਾ?
ਨਹੀਂ ਜੀ, ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀ।
ਸਰ, ਜਿਹੜਾ ਧਮਾਕਾ ਹੋਇਆ ਸੀ, ਤੁਹਾਡੀ ਫੋਰੈਂਸਿਕ ਟੀਮ ਨੇ ਦੱਸਿਆ ਕਿ ਉਹ ਧਮਾਕਾ ਕਿਸ ਸੰਬੰਧ ਹੈ?
ਯਾਰ, ਉਹ ਚੱਲ ਰਿਹਾ ਹੁਣ, ਕਿਉਂਕਿ ਜਿਹੜੀ ਇਹ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ, ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ। Thank you. ਯਾਰ, ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ, ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਵੀ are the authority. ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ ਮਤਲਬ, ਚਲੋ ਆਪਾਂ ਇਸ ਗੱਲ ਜ਼ਿਆਦਾ ਨਹੀਂ ਪੈਂਦੇ। ਯਾਰ ਦੇਖੋ, ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ, ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਆ ਔਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ, ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
AK-47 Sir ਫੜੀ ਜਾਣੀ ਬੜੀ ਵੱਡੀ ਉਪਲਬਧੀ, ਕਿਉਂਕਿ ਇਹਨੇ ਬਹੁਤ ਜੇ ਕਿਸੇ ਟਾਰਗੇਟ ਤੇ ਜਾਂਦੇ ਤਾਂ ਨੈਚੁਰਲੀ ਇਹਨੇ ਜ਼ਿਆਦਾ ਨੁਕਸਾਨ ਇਹਨਾਂ ਨੇ ਕਰਨਾ ਸੀ, ਤਾਂ ਉਸ ਲੈਵਲ ਦੀ ਫਿਰ ਇਹਨਾਂ ਦੀ ਪਲੈਨਿੰਗ ਵੀ ਜੇ ਕੋਈ ਸ਼ੇਅਰ ਕਰ ਸਕੋ ਤੇ।
Thank you. ਪਰ ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਆਪਾਂ ਜੇ ਆਈ ਹੈ। ਹਾਂ, that is a good achievement, good operational achievement of the police ਜੀ। Thank you.